ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਾਂ ਮਾਹਾ ਮਾਝ ਮਹਲਾ ਪੰਜਵਾਂ, ਘਰ ਚੌਥਾ। ਭਾਦੋਇ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਲੱਖ ਸ਼ਿੰਗਾਰ ਬਨਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਣ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਛੱਡ ਖੜੋਤੇ ਖਿਨੇ ਮਾਹਿ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹੁ ਹੋਵਾ ਸੇਤ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਗੁਰੂ ਅਰਜਨ ਦੇਵ ਪਾਤਸ਼ਾਹ ਭਾਦੋ ਦੇ ਮਹੀਨੇ ਵਿੱਚ ਜੋ ਸੁਨੇਹਾ ਪੂਰੀ ਮਨੁੱਖਤਾ ਨੂੰ ਜੋ ਉਪਦੇਸ਼ ਦੇ ਰਹੇ ਆ, ਗੁਰੂ ਪਾਤਸ਼ਾਹ ਕਹਿੰਦੇ, ਭਾਦੋਇ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਭਰਮਾਂ ਵਿੱਚ ਭੁੱਲੇ ਉਹ ਲੋਕ ਜਿਹੜੇ ਰੱਬ ਨੂੰ ਛੱਡ ਕੇ, ਇੱਕ ਪਰਮਾਤਮਾ ਨੂੰ ਛੱਡ ਕੇ ਦੂਜਿਆਂ ਨਾਲ ਸਨੇਹ ਕਰਦੇ ਆ, ਪਿਆਰ ਕਰਨ ਲੱਗ ਪੈਂਦੇ ਆ। ਭਾਵੇਂ ਉਹ ਜਿੰਨੇ ਮਰਜ਼ੀ ਉੱਪਰੋਂ ਧਾਰਮਿਕ ਲਿਬਾਸ ਪਹਿਨ ਲੈਣ, ਧਾਰਮਿਕ ਕਿਰਿਆਵਾਂ ਕਰਦੇ ਰਹਿਣ, ਪਰ ਜੇ ਉਹਨਾਂ ਦਾ ਹੇਤ ਇੱਕ ਰੱਬ ਨੂੰ ਛੱਡ ਕੇ ਕਿਸੇ ਹੋਰ ਨਾਲ ਆ ਨਾ, ਤਾਂ ਉਹ ਇੱਕ ਤਰ੍ਹਾਂ ਦਾ ਉਹ ਅਲੱਗ ਤਰ੍ਹਾਂ ਦਾ ਸ਼ਿੰਗਾਰ ਆ, ਜਿਹਨੂੰ ਪਤੀ ਨਾਲ ਪਿਆਰ ਨਾ ਹੋਵੇ, ਪਰ ਉਹ ਹਾਰ ਸ਼ਿੰਗਾਰ ਸਾਰਾ ਕਰਦੀ ਫਿਰੇ ਬੀਬੀ, ਤੇ ਉਹ ਕਿਤੇ ਕੰਮ ਨਹੀਂ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਗੁਰੂ ਪਾਤਸ਼ਾਹ ਇੱਥੇ ਸਮੁੱਚੇ ਸ਼ਬਦ ਭਾਵ ਵਿੱਚ ਜਿਹੜਾ ਸੁਨੇਹਾ ਇਹ ਦੇ ਰਹੇ ਨੇ, ਆਓ ਆਪਣੇ ਬੀਜਾਂ ਦਾ ਹੀ, ਜੋ ਆਪਾਂ ਬੀਜਦੇ ਹਾਂ ਉਹੀ ਵੱਢਣਾ ਪੈਂਦਾ, ਉਹੀ ਸਾਡੇ ਕਰਮ ਬਣਦੇ ਆ। ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਬੋਲਦੇ ਹਾਂ, ਜੋ ਅਸੀਂ ਕਰਦੇ ਹਾਂ, ਉਹ ਸਾਡੇ ਕਰਮ ਬਣ ਜਾਂਦੇ ਆ। ਗੁਰੂ ਪਾਤਸ਼ਾਹ ਕਹਿੰਦੇ ਆਪਣੇ ਜਦੋਂ ਕਰਮ ਬੀਜਣੇ ਆ ਨਾ, ਉਹ ਬੜੇ ਸੋਚ ਕੇ ਬੀਜੋ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਤੇ ਲਾਸਟ ਤੇ ਗੁਰੂ ਪਾਤਸ਼ਾਹ ਕਹਿੰਦੇ, ਸੇ ਭਾਦੋਏ ਨਰਕ ਨਾ ਪਾਈਐ। ਉਹ ਨਰਕ ਵਿੱਚ ਨਹੀਂ ਜਾਂਦੇ ਜਿਉਂਦੇ ਜੀ, ਜਿਹੜੇ ਗੁਰੂ ਵਾਲੇ ਪਾਸੇ ਆ ਕੇ ਖਲੋ ਜਾਂਦੇ ਆ ਤੇ ਗੁਰੂ ਉਹਨਾਂ ਨੂੰ ਰੱਖ ਲੈਂਦਾ, ਗੁਰ ਰੱਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।